ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਰੇਲਵੇ ਸਟੇਸ਼ਨ ਦੇ ਉੱਪਰ ਵੱਡੀ ਲਾਪਰਵਾਹੀ ਵਰਤੀ ਗਈ ਆ, ਜਾਨਲੇਵਾ ਲਾਪਰਵਾਹੀ ਵਰਤੀ ਗਈ ਆ। ਸਮੇਂ ਤੋਂ ਨਿਰਧਾਰਤ ਸਮੇਂ ਤੋਂ ਪਹਿਲਾਂ ਟ੍ਰੇਨ ਤੁਰ ਜਾਂਦੀ ਆ, ਜਿਸ ਦੇ ਨਾਲ ਟ੍ਰੇਨ ਦੇ ਵਿੱਚ ਚੜ੍ਹ ਰਹੇ ਯਾਤਰੀਆਂ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਬਿਨਾਂ ਕਿਸੇ ਵਾਰਨਿੰਗ ਤੋਂ ਜਿਹੜਾ ਸਮੇਂ ਤੋਂ ਪਹਿਲਾਂ ਤੁਰ ਜਾਂਦੀ ਆ ਕਾਲਕਾ ਚੰਡੀਗੜ੍ਹ ਸ਼ਤਾਬਦੀ। ਰੇਲਵੇ ਸਟੇਸ਼ਨ ਦੇ ਉੱਪਰ ਜਿਹੜੀ ਵੱਡੀ ਜਾਨਲੇਵਾ ਲਾਪਰਵਾਹੀ ਵਰਤੀ ਜਾਂਦੀ ਹੈ। ਦਰਅਸਲ ਮਾਮਲਾ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੇ ਦਿਨੀ ਇਹ ਸਾਰੇ ਜਿਹੜਾ ਤੜਕਸਾਰ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਤਾਂ ਆਪਣੇ ਸਮੇਂ ਤੋਂ ਦੇਰੀ ਦੇ ਉੱਪਰ ਉਸ ਸਟੇਸ਼ਨ ਦੇ ਉੱਪਰ ਜਿਹੜੀ ਇਹ ਚੰਡੀਗੜ੍ਹ ਕਾਲਕਾ ਸ਼ਤਾਬਦੀ ਆ ਉਹ ਪਹੁੰਚਦੀ ਤੇ ਸਮਾਂ ਤੋਂ ਪਹਿਲਾਂ ਹੀ, ਜਿਹੜੀ ਨਿਰਧਾਰਤ ਸਮੇਂ ਤੋਂ ਪਹਿਲਾਂ ਜਦੋਂ ਤੁਰ ਪੈਂਦੀ ਆ, ਉੱਥੋਂ ਦੇ ਜਿਹੜੇ ਜੋ ਯਾਤਰੀ ਨੇ ਰੇਲਵੇ ਸਟੇਸ਼ਨ ਦੇ ਰੇਲਵੇ ਦੇ, ਉਸ ਦੇ ਵੱਲੋਂ ਇਹ ਗੱਲਾਂ ਦੱਸੀਆਂ ਗਈਆਂ ਨੇ ਕਿ ਸਿਰਫ ਇੱਕ ਹਾਰਨ ਵਜਾ ਕੇ ਦੂਜੇ ਹਾਰਨ ਦੇ ਉੱਪਰ ਜਿਹੜੀ ਰੇਲ ਗੱਡੀ ਆ, ਟ੍ਰੇਨ ਆ, ਉਹ ਤੋਰ ਦਿੱਤੀ ਜਾਂਦੀ ਆ, ਜਿਸ ਦੇ ਨਾਲ ਬਹੁਤ ਸਾਰੇ ਯਾਤਰੀ ਹਲੇ ਚੜ੍ਹ ਰਹੇ ਹੁੰਦੇ ਨੇ ਜਾਂ ਫਿਰ ਆਪਣਾ ਸਮਾਨ ਆ ਜਿਹੜਾ ਉਹ ਟ੍ਰੇਨ ਦੇ ਵਿੱਚ ਰੱਖ ਰਹੇ ਹੁੰਦੇ ਨੇ, ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਤੇ ਉਧਰਲੇ ਪਾਸੇ ਰੇਲਵੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਰੇਲਵੇ ਪੁਲਿਸ ਨੇ ਲੋਕੋ ਪਾਇਲਟ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਹੈ। ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਿਨਾਂ ਕਿਸੇ ਵਾਰਨਿੰਗ ਤੋਂ ਨਿਰਧਾਰਤ ਸਮੇਂ ਤੋਂ ਪਹਿਲਾਂ ਹੀ ਜਿਹੜੀ ਰੇਲ ਗੱਡੀ ਤੇ ਜਿਹੜੀ ਟ੍ਰੇਨ ਆ ਉਹ ਤੋਰ ਦਿੱਤੀ ਗਈ ਆ। ਕਾਲਕਾ ਚੰਡੀਗੜ੍ਹ ਸ਼ਤਾਬਦੀ ਆ, ਜਿਸ ਦੇ ਵਿੱਚ ਵੱਡੀ ਜਾਨਲੇਵਾ ਲਾਪਰਵਾਹੀ ਵਰਤੀ ਗਈ ਹੈ ਤੇ ਉਸ ਦੇ ਵਿੱਚ ਹੁਣ ਰੇਲਵੇ ਪੁਲਿਸ ਨੇ ਲੋਕੋ ਪਾਇਲਟ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ।